ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਆਈ ਭਗਤ ਰਵਿਦਾਸ ਜੀ ਦੀ ਬਾਣੀ ਗੌੜੀ ਬੈਰਾਗਣ ਰਾਗ ਵਿੱਚ ਸ਼ਬਦ ਭਗਤ ਜੀ ਦੇ ਸ਼ਬਦ ਹਨ। ਉਹ ਪਿਛਲੇ ਸ਼ਬਦ ਸਨ ਗੌੜੀ ਪੂਰਬੀ ਰਾਗਣੀ ਦੇ ਵਿੱਚ ਸਨ। ਇਹ ਅਗਲਾ ਸ਼ਬਦ ਅਤੇ ਇਸ ਰਾਗ ਦਾ ਅਖੀਰਲਾ ਸ਼ਬਦ ਹੈ। ਗੌੜੀ ਬੈਰਾਗਣ ਰਾਗ ਦੇ ਵਿੱਚ ਭਗਤ ਜੀ ਇਹ ਸ਼ਬਦ ਉਚਾਰਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਤਿੰਨ ਸੌ ਛਿਆਲੀ ਅੰਕ ਤੇ ਭਗਤ ਜੀ ਦੇ ਸ਼ਬਦ ਹਾਈ ਸੁਭਾਇਮਾਨ ਹਨ। ਮੰਗਲਾਚਰਨ ਕਰਦੇ ਹੋਏ ਭਗਤ ਜੀ ਸ਼ਬਦ ਦੀ ਭਾਈ ਆਰੰਭਤਾ ਕਰਦੇ ਹਨ ਜੀ। ਗੌੜੀ ਬੈਰਾਗਣ ਏਕ ਓੰਕਾਰ ਸਤਿ ਗੁਰ ਪ੍ਰਸਾਦ। ਉਹ ਭਲੀ ਪੂਰਨ ਪ੍ਰਮਾਤਮਾ ਪਰਮੇਸ਼ਰ ਹਰੀ ਇੱਕ ਸਰੂਪ ਹੈ, ਇੱਕੋ ਹੀ ਸਾਰੇ ਬ੍ਰਹਮੰਡ ਖੰਡ ਦਾ ਵਰੀ ਮਾਲਕ ਹੈ, ਜਿਹਦੀ ਮੂਰਤ ਸੱਤ ਹੈ, ਕਾਲ ਤੋਂ ਰਹਿਤ ਹੈ ਭਾਈ। ਗੁਰ ਪ੍ਰਸਾਦ ਤੋਂ ਭਾਵ ਗੁਰੂ ਦੀ ਕਿਰਪਾ ਨਾਲ ਭਾਈ ਹਰੀ ਦੀ ਪ੍ਰਭੂ ਦੀ ਪ੍ਰਾਪਤੀ ਹੈ ਜੀ। ਸਤ ਜੁਗ ਸਤ ਤੇਤਾ ਜੁਗੀ ਦੁਆਪਰ ਪੂਜਾ ਚਾਰ, ਇਨੋ ਜਗ ਤਿੰਨੋ ਦਿੜੈ ਹਲ ਕੇਵਲ ਨਾਮ ਆਧਾਰ। ਧੰਨ ਧੰਨ ਭਗਤ ਰਵਿਦਾਸ ਜੀਓ। ਇਸ ਸ਼ਬਦ ਦੀਆਂ ਭਾਈ ਪੰਕਤੀਆਂ ਦੇ ਵਿੱਚ ਇੱਕ ਪੰਡਤ ਦੇ ਨਾਲ, ਬ੍ਰਾਹਮਣ ਦੇ ਨਾਲ ਭਗਤ ਜੀ ਭਾਈ ਚਰਚਾ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਉੱਥੇ ਸਤਯੁਗ, ਤ੍ਰੇਤਾ, ਦੁਆਪਰ ਬਾਰੇ ਭਗਤ ਜੀ ਚਰਚਾ ਕਰਦੇ ਹੋਏ ਪੰਡਤ ਜੀ ਨੂੰ ਸਵਾਲ ਕਰਦੇ ਹਨ। ਆਓ ਭਗਤ ਜੀ ਬਚਨ ਕਰਦੇ ਹਨ, ਸਤ ਯੁਗ ਸਤ ਤ੍ਰੇਤਾ ਜੁਗੀ ਦੁਆਪਰ ਪੂਜਾ ਚਾਰ। ਭਗਤ ਜੀ ਬਚਨ ਕਰਦੇ ਹਨ, ਕਹਿੰਦੇ ਹੇ ਪੰਡਤ, ਹੇ ਬ੍ਰਾਹਮਣ, ਸਾਡੀ ਗੱਲ ਦਾ ਜਵਾਬ ਦੇ ਕਿ ਸਤਯੁਗ ਦੇ ਵਿੱਚ ਤੁਹਾਡੇ ਗ੍ਰੰਥ ਕਹਿੰਦੇ ਹਨ ਕਿ ਸਤਯੁਗ, ਦੁਆਪਰ, ਤ੍ਰੇਤਾ ਤੇ ਦੁਆਪਰ ਦੇ ਵਿੱਚ ਪੂਜਾ ਅਤੇ ਕਰਮ ਧਰਮ ਨੂੰ ਤੁਸੀਂ ਮੁੱਖ ਰੱਖਿਆ ਹੈ। ਤੁਹਾਡੇ ਗ੍ਰੰਥਾਂ ਦੇ ਮੁਤਾਬਕ ਕਰਮ ਧਰਮ ਕਮਾਏ ਜਾਂਦੇ ਸੀ। ਭਗਤ ਜੀ ਕਹਿੰਦੇ ਪਰ ਉਹਦਾ ਕੀ ਫਲ ਹੁੰਦਾ ਸੀ? ਕਹਿੰਦੇ ਸਤਯੁਗ ਦੇ ਵਿੱਚ ਜਿਹੜਾ ਲੋਕ ਪੁੰਨ ਕਰਦੇ ਸੀ ਉਹਨਾਂ ਨੂੰ ਫਲ ਮਿਲਦਾ ਸੀ। ਤ੍ਰੇਤੇ ਦੇ ਵਿੱਚ ਜਿਹੜੇ ਜੱਗ ਕਰਦੇ ਸੀ, ਜੰਗ ਕਰਦੇ ਸੀ, ਜਗਨ ਕਰਦੇ ਸੀ, ਉਹਨਾਂ ਦੀ ਕਹਿੰਦੇ ਪ੍ਰਾਪਤੀ ਹੁੰਦੀ ਸੀ। ਦੁਆਪਰ ਦੇ ਵਿੱਚ ਵੀ ਉਸੇ ਤਰ੍ਹਾਂ ਪੂਜਾ ਜਿਹੜੀ ਦੇਵਤਿਆਂ ਦੀ ਪੂਜਾ ਕਰਨੀ, ਇਹਦੇ ਵਿੱਚ ਹੀ ਭਲਾ ਚਾਹੁੰਦੇ ਸੀ ਕਰਮ ਧਰਮ ਵਿੱਚ। ਭਗਤ ਜੀ ਜਵਾਬ ਮੰਗਦੇ ਹਨ ਇੱਕ ਪੰਡਤ ਤੋਂ, ਕਹਿੰਦੇ ਦੱਸਣਾ ਕਰੋ ਪੰਡਤ ਜੀ, ਕਹਿੰਦੇ ਤਿੰਨ ਯੁੱਗਾਂ ਦੇ ਵਿੱਚ ਤੇਰਾ ਇਸ ਤਰ੍ਹਾਂ ਹੀ ਹੋਇਆ ਹੈ, ਸਤਯੁਗ ਅਤੇ ਤ੍ਰੇਤਾ ਅਤੇ ਦੁਆਪਰ ਵਿੱਚ ਪੂਜਾ ਚਾਰ ਚਾਰ ਦੇਵਤਿਆਂ ਦੀ ਪੂਜਾ ਤੁਸੀਂ ਕਰਦੇ ਸੀ। ਉਹਦੇ ਵਿੱਚ ਹੀ ਕਹਿੰਦੇ ਸੀ ਕਿ ਮੋਖ ਦੀ ਪ੍ਰਾਪਤੀ ਹੈ, ਇਹੀ ਕਰਮ ਧਰਮ ਹੈ ਹਰ ਜੀਵ ਦਾ, ਹਰ ਮਨੁੱਖ ਦਾ। ਪਰ ਭਗਤ ਜੀ ਜਵਾਬ ਦੇਣਾ ਕਰੋ, ਤਿੰਨੋਂ ਜੁਗ ਤਿੰਨੋਂ ਦ੍ਰਿੜੈ ਕਲ ਕੇਵਲ ਨਾਮ ਆਧਾਰ। ਕਹਿੰਦੇ ਪਰ ਤੁਸੀਂ ਇਹ ਦ੍ਰਿੜ ਕਰੋ, ਪਰ ਇਹ ਤਿੰਨੇ ਯੁੱਗਾਂ ਤੋਂ ਬਾਅਦ ਕਲ ਯੁੱਗ ਦੇ ਵਿੱਚ ਇੱਕ ਨਾਮ ਹੀ ਆਧਾਰ ਹੈ, ਆਸਰਾ ਹੈ। ਕਹਿੰਦੇ ਕਲ ਕੇਵਲ ਨਾਮ ਆਧਾਰ, ਕਹਿੰਦੇ ਕਲ ਯੁੱਗ ਦੇ ਵਿੱਚ ਫਿਰ ਨਾਮ ਨੂੰ ਪਹਿਲ ਦਿੱਤੀ, ਨਾਮ ਨੂੰ, ਨਾਮ ਨਹੀਂ ਆਧਾਰ, ਨਾਮ ਹੀ ਆਸਰਾ, ਨਾਮ ਹੀ ਓਟ ਹੈ। ਉਹ ਪਰਮੇਸ਼ਰ ਦਾ ਸੱਚਾ ਨਾਮ ਹੀ ਇੱਕੋ ਆਧਾਰ ਹੈ, ਬ੍ਰਹਮ ਦਾ ਨਾਮ ਹੀ ਇੱਕੋ ਆਸਰਾ ਹੈ। ਇਸ ਯੁੱਗ ਦੇ ਵਿੱਚ ਨਾਮ ਨੂੰ ਪ੍ਰਧਾਨਤਾ ਦਿੱਤੀ। ਭਗਤ ਜੀ ਕਹਿੰਦੇ ਸਾਡਾ ਕਲਯੁਗ ਦੇ ਵਿੱਚ ਹੀ ਨਾਮ ਆਧਾਰ ਆਸਰਾ ਹੈ, ਨਾਮ ਤੇ ਸਾਡਾ ਭਰੋਸਾ ਹੈ। ਪਰ ਪਾਰ ਕੈਸੇ ਪਾਇਬੋ ਰੇ।
ਭਗਤ ਜੀ ਕਹਿੰਦੇ ਪਰ ਇਹ ਦੱਸੋ ਪੰਡਤ ਜੀ, ਪਾਰ ਕਿਸ ਤਰ੍ਹਾਂ ਹੋਇਆ ਜਾਂਦਾ ਹੈ? ਇਸ ਭਵ ਸਾਗਰ ਤੋਂ, ਇਸ ਸੰਸਾਰ ਤੋਂ, ਇਸ ਸ੍ਰਿਸ਼ਟੀ ਤੋਂ, ਇਹ ਜਲ ਦੇ ਸਮੁੰਦਰ ਤੋਂ, ਅਗਨ ਦੇ ਸਮੁੰਦਰ ਤੋਂ, ਦੁੱਖਾਂ ਦੇ ਸਾਗਰ ਤੋਂ ਕਿਸ ਤਰ੍ਹਾਂ ਪਾਰ ਹੋਈਦਾ ਹੈ? ਫਿਰ ਰਹਾਉ ਦੀ ਪੰਕਤੀ ਵਿੱਚ ਭਗਤ ਜੀ ਇੰਦਰੀ ਭਾਵ ਦਰਸਾਉਂਦੇ ਹਨ। ਪਾਰ ਕੈਸੇ ਪਾਇਬੋ ਰੇ, ਪੰਡਤ ਜੀ ਕਿਵੇਂ ਪਾਰ ਹੋਈਦਾ ਹੈ? ਮੋਸਿਓ ਕੋ ਨਾ ਕਹੇ ਸਮਝਾਏ। ਕਹਿੰਦੇ ਪੰਡਤ ਜੀ ਮੈਨੂੰ ਤਾਂ ਕੋਈ ਸਮਝਾਉਂਦਾ ਹੀ ਨਹੀਂ, ਕੋਈ ਦੱਸਦਾ ਨਹੀਂ, ਤੁਹਾਡੇ ਵਿੱਚੋਂ ਕੋਈ ਸਮਝਾਉਣ ਦੀ ਜੁਗਤੀ ਨਹੀਂ ਦੱਸਦਾ, ਕੋਈ ਰਸਤਾ ਹੀ ਨਹੀਂ ਦੇ ਰਿਹਾ, ਪੰਥ ਹੀ ਨਹੀਂ ਦੱਸ ਰਿਹਾ ਕਿ ਕਿਸ ਤਰ੍ਹਾਂ ਪਾਰ ਤਰੀਦਾ ਹੈ। ਚਲੋ ਠੀਕ ਹੈ, ਪਿਛਲੇ ਯੁੱਗਾਂ ਵਿੱਚ ਤੁਸੀਂ ਪੂਜਾ ਕੀਤੀ, ਸਤਯੁਗ ਦੇ ਵਿੱਚ, ਤ੍ਰੇਤੇ ਚ ਤੇ ਦੁਆਪਰ ਵਿੱਚ ਪੂਜਾ ਚਾਰ ਜੀ ਵਿਸ਼ਵਾਸ ਬਣਾਇਆ, ਪਰ ਇਹਦਾ ਜਵਾਬ ਤਾਂ ਦਿਓ, ਪਾਰ ਕਿਸ ਤਰ੍ਹਾਂ ਹੋਈਦਾ? ਮੋਕੋ ਕਹਾਂ ਬਤਾਇਓ, ਕਹਿੰਦੇ ਕਿਵੇਂ ਬਤਾਓ, ਮੈਨੂੰ ਸਮਝਾਣਾ ਕਰੋ। ਜਾਂ ਤੇ ਆਵਾ ਗਮਨ ਬੁਲਾਏ, ਕਹਿੰਦੇ ਤਾਂ ਆਵਾਗਮਨ ਦਾ ਚੱਕਰ ਬਣਿਆ ਪਿਆ, ਫਿਰ ਵੀ ਕੁਝ ਵੀ ਪ੍ਰਾਪਤੀ ਨਹੀਂ ਹੈ। ਰਵਿਦਾਸ ਜੀ ਕਹਿ ਰਹੇ ਹਨ, ਦੇਖੋ ਬ੍ਰਾਹਮਣ ਦੇ ਨਾਲ ਚਰਚਾ ਕਰਦੇ, ਕਹਿੰਦੇ ਪੰਡਤ ਜੀ ਫਿਰ ਵੀ ਉਹੀ ਚੱਕਰ ਪਿਆ ਹੋਇਆ ਹੈ, ਆਵਣ ਜਾਣ ਦਾ, ਜੰਮਣ ਮਰਨ ਦਾ ਚੱਕਰ ਤਾਂ ਖੇਡ ਤਾਂ ਤਾਂ ਵੀ ਖੜਾ ਸਾਹਮਣੇ। ਕਹਿੰਦੇ ਇਹ ਤਾਂ ਪਾਰ ਉਤਰਨ ਦੀ ਗੱਲ ਸੀ ਨਾ ਕਿ ਪਾਰ ਕਿਸ ਤਰ੍ਹਾਂ ਉਤਰਨਾ, ਉਹ ਤਾਂ ਕੋਈ ਜਹਾਜ਼ ਮਿਲਿਆ ਨਹੀਂ, ਨਾਮ ਦੀ ਜੁਗਤੀ ਨਾਲ ਹੀ ਪਾਰ ਉਤਰਨਾ ਸੀ। ਤੁਸੀਂ ਦੱਸੋ ਕਿਹੜਾ ਰਸਤਾ ਜਾਂ ਤੇ ਆਵਾ ਗਮਨ ਬੁਲਾਏ, ਕਹਿੰਦੇ ਆਵਾ ਗੁਣ ਮਿਟ ਜਾਵੇ, ਆਵਣ ਜਾਣ ਖਤਮ ਹੋ ਜਾਵੇ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਬਹੁ ਵਿਧ ਧਰਮ ਪੁੰਨੀਐ ਕਰਤਾ ਦਿਸੇ ਸਭ ਲੋਏ। ਕਹਿੰਦੇ ਬਹੁ ਵਿਧ ਧਰਮ ਤੇ ਤੁਸੀਂ ਵਿਸ਼ਵਾਸ ਰੱਖਦੇ ਹਾਂ, ਕਰਤਾ ਦਿਸੇ ਨਾ ਕੋਏ। ਕਹਿੰਦੇ ਤੀਰਥਾਂ ਤੇ ਕੋਈ ਨਹਾਈ ਜਾਂਦਾ ਹੈ, ਚਮੜੀ ਧੋਈ ਜਾਂਦਾ, ਬਾਹਰਲਾ ਪੰਨ ਤਾਂ ਧੋ ਲਿਆ, ਪਰ ਅੰਦਰਲਾ ਕਿਸ ਤਰ੍ਹਾਂ ਧੁਪੇਗਾ? ਬ੍ਰਾਹਮਣ ਜੀ ਅੰਦਰਲਾ ਜਿਹੜਾ ਹਿਰਦਾ ਉਹ ਕਿਸ ਤਰ੍ਹਾਂ ਧੋਵੋਗੇ? ਬਾਹਰ ਤਾਂ ਧੋ ਲਿਆ। ਬਹੁ ਵਿਧ ਧਰਮ ਨਪੁੰਨੀਐ, ਪੁੰਨ ਕਰਦੇ ਉਹਨਾਂ ਤੀਰਥਾਂ ਤੇ ਜਾ ਕੇ ਕੀ ਕਰਤਾ ਮਿਲ ਜਾਵੇਗਾ। ਕਰਤਾ ਦਿਸੇ ਸਭ ਲੋਏ। ਕਹਿੰਦੇ ਪਰ ਇਹਦੀ ਪ੍ਰਾਪਤੀ ਕਿਸ ਤਰ੍ਹਾਂ ਹੋਵੇਗੀ? ਅੰਦਰ ਤਾਂ ਉਸੇ ਤਰ੍ਹਾਂ ਹੀ ਮੈਲ ਹੈ। ਕਵਣ ਕਰਮ ਤੇ ਛੁੱਟੀਐ ਇਹ ਸਾਧੇ ਸਭ ਸਿੱਧ ਹੋਏ। ਕਿਹੜਾ ਕਰਮ ਹੈ ਜਿਹਦੇ ਨਾਲ ਅਸੀਂ ਛੁੱਟ ਜਾਂਗੇ, ਜਿਹਦੇ ਨਾਲ ਮਨ ਸਾਧਿਆ ਜਾਵੇਗਾ, ਜਿਹਦੇ ਨਾਲ ਅਸੀਂ ਸਾਧਨਾ ਕਰਕੇ ਮਨ ਨੂੰ ਸਾਧ ਲਵਾਂਗੇ, ਉਹ ਕਿਹੜਾ ਕਰਮ ਹੈ? ਕਰਮ ਅਕਰਮ ਵਿਚਾਰੀਏ ਸੰਕਾ ਸੁਨ ਵੇਦ ਪੁਰਾਨ।
ਇਹਦੇ ਕਰਮ ਅਕਰਮ ਦੀ ਵਿਚਾਰ ਕਰੋ, ਵਿਚਾਰ ਕੇ ਦੱਸੋ। ਇਹ ਸ਼ੰਕਾ ਹੈ ਮੇਰੇ ਮਨ 'ਚ, ਤਾਂ ਸ਼ੰਕਾ ਪੈਦਾ ਹੋ ਗਿਆ ਵਹਿਮ। ਇਹ ਪੜ੍ਹ ਕੇ ਵੀ ਦੇਖ ਲੈ ਵੇਦ ਪੁਰਾਨ, ਸ਼ਾਸਤਰ ਵੇਦ ਪੁਰਾਨ ਪੜ੍ਹ ਲਏ, ਉਹ ਵੀ ਸ਼ੰਕਾ ਪੈਦਾ ਕਰਦੇ ਹਨ। ਸ਼ੰਕਾ ਪੈਦਾ ਮਨ ਵਿੱਚ ਵਹਿਮ ਪੈਦਾ ਕਰਦੇ ਹਨ। ਪਰ ਇਹ ਵਹਿਮ ਚੋਂ ਤਾਂ ਨਿਕਲਣਾ ਸੀ, ਅਸੀਂ ਫਿਰ ਉਸੇ ਵਹਿਮ ਵਿੱਚ ਫਸੇ ਹਾਂ। ਪੰਡਤ ਜੀ ਦਾ ਜਵਾਬ ਦੇਣਾ ਕਰੋ। ਸੰਸਾ ਸਦ ਹਿਰਦੇ ਵਸੇ, ਓਨ ਹਿਰਦੇ ਅਭਿਮਾਨ। ਸੈਂਸਾ ਤਾਂ ਫਿਰ ਵੀ ਹਿਰਦੇ ਵਿੱਚ ਹੀ ਫਸਿਆ ਹੋਇਆ, ਹਿਰਦੇ ਵਿੱਚ ਤਾਂ ਉਹੀ ਸ਼ੱਕ ਵਹਿਮ ਹੈ। ਕਹਿੰਦੇ ਅਭਿਮਾਨ ਹੈ, ਹਉਮੈ ਹੰਕਾਰ ਹੈ, ਫਿਰ ਕਾਹਦੇ ਅਸੀਂ ਬਚੇ ਹਾਂ? ਇਹ ਕਰਮ ਕਰਕੇ ਸਾਡਾ ਬਚਾਅ ਹੋਣਾ ਚਾਹੀਦਾ ਸੀ, ਅਸੀਂ ਬਚੇ ਫਿਰ ਵੀ ਨਹੀਂ ਹਾਂ। ਬਾਹਰ ਉਦਕ ਪਖਾਰੀਐ, ਘਟ ਭੀਤਰ ਅਬਿਦ ਬੇਕਾਰ। ਦੇਖੋ ਕਹਿ ਰਹੇ ਭਗਤ ਜੀ, ਕਹਿੰਦੇ ਬਾਹਰੋਂ ਤਾਂ ਧੋ ਲਿਆ ਸਭ ਕੁਛ, ਜਿਹੜਾ ਦੇਖਣ ਯੋਗ ਹੈ ਸਰੀਰ ਉਹਦੀ ਸਫਾਈ ਕਰ ਲਈ। ਘਟ ਭੀਤਰ ਕਹਿੰਦਾ ਹਿਰਦੇ ਵਿੱਚ ਘਟ ਵਿੱਚ ਵਸਿਆ ਸੀ, ਉਹਦਾ ਤੇ ਪ੍ਰਕਾਸ਼ ਹੀ ਨਹੀਂ ਕਰ ਸਕੇ। ਹਿਰਦੇ ਵਿੱਚ ਜਿਹੜੀ ਮੈਲ ਸੀ ਉਹਨੂੰ ਤਾਂ ਤਾਰਿਆ ਹੀ ਨਹੀਂ, ਸਾਰੀ ਜ਼ਿੰਦਗੀ ਟੁੱਬੀਆਂ ਲਾ ਕੇ ਲੰਘਾਤੀ। ਤੀਰਥਾਂ ਤੇ ਬੈਠੇ ਰਹੇ, ਤੱਟਾਂ ਤੇ ਜਾ ਕੇ ਦੁਨੀਆ ਦੇ ਪ੍ਰਿਥਵੀ ਦੇ ਚੱਕਰ ਕੱਟਤੇ, ਕਰਮ ਧਰਮ ਕਮਾ ਲਏ, ਪਰ ਮਨ ਤਾਂ ਵਿਕਾਰਾਂ ਨਾਲ ਭਰਿਆ ਪਿਆ। ਘਟ ਨੂੰ ਸਰੀਰ ਤੋਂ ਤਾਂ ਇਸ਼ਨਾਨ ਕਰ ਲਿਆ, ਪਰ ਹਿਰਦੇ ਨੂੰ ਨਹੀਂ ਇਸ਼ਨਾਨ ਕਰ ਸਕੇ। ਸੁਧ ਕਵਨ ਪਰ ਬੋਇਬੋ ਸੋ ਕੰਚਨ ਵਿਦ ਵਿਹਾਰ। ਭਗਤ ਜੀ ਕਹਿੰਦੇ ਜਿਵੇਂ ਕੁੰਚਰ ਹੈ ਨਾ, ਕੁੰਚਰ ਕੁੰਚਰ ਵਿਦ ਵਿਹਾਰ, ਕਹਿੰਦੇ ਤਾਂ ਉਵੇਂ ਇਸ਼ਨਾਨ ਹੋਇਆ ਜਿਵੇਂ ਕੁੰਚਰ ਕਰਦਾ ਹਾਥੀ। ਭਗਤ ਜੀ ਕਹਿੰਦੇ ਜਿਵੇਂ ਹਾਥੀ ਦਾ ਇਸ਼ਨਾਨ ਹੈ, ਫਿਰ ਉਵੇਂ ਸਾਡਾ ਇਸ਼ਨਾਨ ਹੈ। ਕੁੰਚਰ ਜਿਹੜਾ ਨਾ ਹਾਥੀ, ਭਗਤ ਜੀ ਕਹਿੰਦੇ ਉਹ ਇਸ਼ਨਾਨ ਤਾਂ ਕਰਦਾ, ਪਰ ਸੁੰਨ ਦੇ ਵਿੱਚ ਹੀ ਗਾਰਾ ਭਰ ਲੈਂਦਾ, ਉਸ ਤੋਂ ਬਾਅਦ ਫਿਰ ਉਸੇ ਵਕਤ ਮਿੱਟੀ ਗਾਰਾ ਸਰੀਰ ਤੇ ਪਾ ਲੈਂਦਾ। ਕਹਿੰਦਾ ਉਹਦੇ ਇਸ਼ਨਾਨ ਦਾ ਕੋਈ ਲਾਭ ਥੋੜਾ ਹੋਇਆ। ਸੁਧ ਕਵਨ ਪਰ ਹੋਇਬੋ ਸੁਚ ਕੁੰਚਰ ਵਿਦ ਵਿਹਾਰ। ਭਗਤ ਜੀ ਕਹਿੰਦੇ ਉਹ ਸੁੱਚਾ ਕਿਵੇਂ ਹੈ? ਜਦੋਂ ਕੁੰਚਰ ਨੇ ਇਸ਼ਨਾਨ ਕੀਤਾ, ਨਾਲ ਦੀ ਨਾਲ ਸਰੀਰ ਤੇ ਮਿੱਟੀ ਪਾ ਲੈਂਦਾ ਉਹ, ਫਿਰ ਸੁੱਚਾ ਥੋੜਾ ਹੋਇਆ। ਕਹਿੰਦੇ ਉਹ ਹਾਲ ਸਾਡਾ, ਅਸੀਂ ਵੀ ਇਸ਼ਨਾਨ ਤਾਂ ਕਰਦੇ ਆ, ਨਾਲ ਦੀ ਨਾਲ ਵਿਕਾਰਾਂ ਦੀ ਮਿੱਟੀ ਮੈਲ ਫਿਰ ਚੰਬੜ ਜਾਂਦੀ ਹੈ, ਫਿਰ ਗੇਰ ਲੈਂਦੇ ਆ। ਫਿਰ ਅਸੀਂ ਨਿਰਮਲ ਕਿਸ ਤਰ੍ਹਾਂ ਹੋਏ, ਸੁੱਧ ਕਿਸ ਤਰ੍ਹਾਂ ਹੋਏ? ਭਗਤ ਰਵਿਦਾਸ ਜੀ ਜਵਾਬ ਮੰਗਦੇ ਹਨ। ਅਗਲਾ ਪਦ ਸ਼ੁਰੂ ਕਰਦੇ ਹਨ। ਰਵ ਪ੍ਰਗਾਸ ਰਜਨੀ ਜਥਾ ਗਤ ਜਾਣਤ ਸਭ ਸੰਸਾਰ, ਪਰਮ ਪਰਸ ਗੁਰ। ਭਗਤ ਜੀ ਕਹਿੰਦੇ ਰਵ ਪ੍ਰਗਾਸ ਰਜਨੀ ਜਥਾ ਗਤ ਜਾਣਤ ਸਭ ਸੰਸਾਰ। ਭਗਤ ਜੀ ਕਹਿੰਦੇ ਸਾਰਾ ਸੰਸਾਰ ਇਹ ਸੰਸਾਰੀ ਬਾਹਰਲੇ ਕਰਮ ਕਾਂਡਾਂ ਵਿੱਚ ਲੱਗਾ ਹੋਇਆ ਹੈ। ਕਹਿੰਦੇ ਪਰ ਇਹਦੇ ਨਾਲ ਗਤ ਨਹੀਂ ਹੈ। ਪਾਰਸ ਮਾਨੋ ਤਬੋ ਛੁੱਟੇ, ਕਣਕ ਹੋਤ ਨਹੀਂ ਬਾਰ।
ਭਗਤ ਜੀ ਦੇਖੋ ਬਚਨ ਕਰਦੇ ਨੇ, ਪਾਰਸ ਮਾਨੋ ਤਬੋ, ਤਾਂਬੇ ਦੇ ਨਾਲ ਪਾਰਸ ਨੂੰ ਭਗਤ ਜੀ ਕਹਿੰਦੇ ਲਾ ਦੋ, ਉਹ ਸੋਨਾ ਬਣ ਜਾਂਦਾ। ਪਾਰਸ ਜਿਹੜਾ ਹੁੰਦਾ ਨਾ ਮਾਨੋ ਤਾਂਬੋ, ਕਹਿੰਦੇ ਤਾਮੋ ਦੇ ਤਾਮੇ ਦੇ ਨਾਲ ਜਦੋਂ ਪਾਰਸ ਲੱਗਦਾ ਨਾ, ਛੂਹਣ ਸਾਰ ਹੀ ਸੋਨਾ ਹੋ ਜਾਂਦਾ, ਕਣਕ ਬਣ ਜਾਂਦਾ। ਛੁੱਟੈ ਕਣਕ ਹੋਤ ਨਹੀਂ ਬਾਰ, ਕਹਿੰਦੇ ਸਮਾਂ ਨਹੀਂ ਲੱਗਦਾ, ਕਹਿੰਦੇ ਟਾਈਮ ਨਹੀਂ ਲੱਗਦਾ, ਪਾਰਸ ਨੂੰ ਛੂਹਣ ਦੇ ਸਾਰ ਹੀ ਸੋਨ ਜਿਹੜਾ ਤਾਂਬਾ ਸੋਨਾ ਬਣ ਜਾਂਦਾ। ਕਹਿੰਦੇ ਇਸ ਤਰ੍ਹਾਂ ਹੋਣਾ ਚਾਹੀਦਾ। ਕਹਿੰਦੇ ਸੱਚੇ ਗੁਰੂ ਦਾ ਪਾਰਸ ਹੈ ਸੱਚਾ ਗੁਰੂ। ਪਾਰਸ ਪਾ ਪਾ ਪਰਸ ਗੁਰ ਭੇਟੀਐ, ਪੂਰਬ ਲਿਖਤ ਲਲਾਟ। ਕਹਿੰਦੇ ਸੱਚੇ ਗੁਰੂ ਨੂੰ ਮਿਲਣ ਦਾ ਕਿੱਡਾ ਫਲ ਹੈ। ਕਹਿੰਦੇ ਜਦੋਂ ਸੱਚੇ ਗੁਰੂ ਨੂੰ ਮਿਲਾਂਗੇ, ਐ ਜਿਵੇਂ ਅਸੀਂ ਸੋ ਤਾਮਾ ਵਾ, ਸੱਚਾ ਗੁਰੂ ਪਾਰਸ ਹੈ। ਰਵਿਦਾਸ ਜੀ ਕਹਿੰਦੇ ਬ੍ਰਾਹਮਣ ਜੀ ਅਸੀਂ ਤਾਮਾ ਵਾਂ ਤੇ ਸੱਚਾ ਗੁਰੂ ਪਾਰਸ ਹੈ। ਜਦੋਂ ਸੱਚੇ ਗੁਰੂ ਨੂੰ ਕੋਈ ਜਗਿਆਸੂ ਮਿਲਦਾ ਹੈ, ਕੋਈ ਮਿਲਦਾ ਸੰਗਤ ਕਰਦਾ ਹੈ, ਉਹ ਸੱਚੇ ਗੁਰੂ ਦੇ ਮੇਲ ਦੇ ਨਾਲ ਉਹਦੀ ਸੰਗਤ ਕਰਕੇ ਅਸੀਂ ਤਾਮੇ ਤੋਂ ਪਾਰਸ ਹੋ ਜਾਂਦੇ ਹਾਂ, ਸੋਨਾ ਬਣ ਜਾਂਦੇ ਹਾਂ। ਇਹ ਸਾਡੇ ਗੁਰੂ 'ਚ ਕਲਾ ਹੈ, ਇਹ ਸਮਰੱਥ ਗੁਰੂ ਦੀ ਗੱਲ ਹੈ। ਤੀਜੇ ਪਾਤਸ਼ਾਹ ਜੀ ਵੀ ਬਚਨ ਕਰਦੇ ਹਨ, ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਆ ਰਾਮ। ਸਤਿਗੁਰੂ ਜੀ ਵੀ ਗੁਰੂ ਅਮਰਦਾਸ ਜੀ ਬਚਨ ਕਰਦੇ ਹਨ, ਕਹਿੰਦੇ ਭਾਈ ਗੁਰੂ ਪਾਰਸ ਹੈ, ਅਸੀਂ ਲੋਹਾ ਹਾਂ, ਜੰਗਾਲੇ ਪਏ ਆ ਔਗਣਾਂ ਦੇ ਨਾਲ। ਤੇ ਸਤਿਗੁਰੂ ਜੀ ਕਹਿੰਦੇ ਜਦੋਂ ਗੁਰੂ ਮਿਲਦਾ, ਉਹ ਜੰਗਾਲੇ ਲੋਹੇ ਨੂੰ ਵੀ ਜਦੋਂ ਪਾਰਸ ਮਿਲਦਾ, ਉਹ ਲੋਹਾ ਸੋਨਾ ਬਣ ਜਾਂਦਾ, ਪਾਰਸ ਬਣ ਜਾਂਦਾ। ਸੱਚੇ ਗੁਰੂ ਦੀ ਸੰਗਤ ਵਿੱਚ ਆਣ ਕੇ ਔਗਣਾਂ ਦਾ ਜੰਗਾਲ ਮਹਾਰਾਜ ਜੀ ਤਾਰ ਤਾਰ ਕੇ ਗੁਰਮੁਖ ਬਣਾ ਲੈਂਦੇ ਹਨ, ਸੋਨਾ ਬਣਾ ਲੈਂਦੇ ਹਨ, ਕੰਚਨ ਵਰਗਾ ਕਰ ਲੈਂਦੇ ਹਨ। ਮਿਲ ਕੰਚਨ ਹੋਆ ਰਾਮ। ਭਗਤ ਜੀ ਇੱਥੇ ਮਹਾਰਾਜ ਜੀ ਵੀ ਤੇ ਇੱਥੇ ਭਗਤ ਰਵਿਦਾਸ ਜੀ ਵੀ ਕਹਿ ਰਹੇ ਹਨ, ਪਾਰਸ ਪਰਸ ਗੁਰ ਭੇਟੀਐ, ਪਰ ਸਰਬ ਲਿਖਤ ਲਿਲਾਟ, ਕਹਿੰਦੇ ਲਿਖਿਆ ਹੋਇਆ। ਕਹਿੰਦੇ ਸੱਚੀ ਗੱਲ ਹੈ, ਗੁਰੂ ਨੂੰ ਮਿਲਣ ਦੇ ਨਾਲ ਮਨ ਜੰਗਾਲਿਆ ਸਾਫ਼ ਹੋ ਜਾਂਦਾ। ਤੇ ਬਚਨ ਕਰਦਾ, ਉਨ ਮਨ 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 ਹੀ ਮਿਲੈ, ਛੁਟਕਤ ਬਜਰ ਕਪਾਟ। ਕਹਿੰਦੇ ਮਨ ਜਿਹੜਾ ਨਾ ਸਾਡਾ ਮਨ ਹੈ, ਉਹ ਸੱਚੇ ਮਨ ਪਰਮੇਸ਼ਰ ਪਰਮੇਸ਼ਰ ਦੀ ਜੋਤ ਵਿੱਚ ਲੀਨ ਹੋ ਜਾਂਦਾ। ਉਨ ਮਨ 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 ਹੀ ਮਿਲੈ, ਕਹਿੰਦੇ ਮਨ ਉਹਦੇ ਵਿੱਚ ਮਿਲ ਜਾਂਦਾ। ਇੱਕ ਬਾਹਰਲਾ ਮਨ ਹੈ, ਇੱਕ ਅੰਦਰਲਾ ਸੁੱਚਾ ਮਨ, ਕਹਿੰਦੇ ਇੱਕ ਹੋ ਜਾਂਦੇ ਹਨ। ਇਹ ਬਾਦਸ਼ਾਹ ਜੀ ਬਚਨ ਕਰਦੇ ਹਨ, ਜੋਤੀ ਜੋਤ ਮਿਲੀ ਮਿਲ ਕੰਚਨ ਹੁਆ ਰਾਮ। ਕਹਿੰਦੇ ਜਿਵੇਂ ਜੋਤ ਵਿੱਚ ਜੋਤ ਮਿਲ ਕੇ ਕੰਚਨ ਸੋਨਾ ਵਰਗਾ ਬਣ ਜਾਂਦਾ, ਇਸੇ ਤਰ੍ਹਾਂ ਮਨੁੱਖ ਤੇ ਪਰਮਾਤਮਾ ਦੀ ਜੋਤ ਇੱਕ ਹੋ ਜਾਂਦੀ ਜਦੋਂ ਉਹ ਭਗਤ ਜਿਹੜਾ ਉਹਦੇ ਵਰਗਾ ਬਣ ਜਾਂਦਾ।
ਤੇ ਬਚਨ ਕਰਦੇ ਹਨ, ਉਨ ਮਨ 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 ਹੀ ਮਿਲੈ ਛੁਟਕਤ ਬਜਰ ਕਪਾਟ। ਕਹਿੰਦੇ ਕਪਾਟ ਖੁੱਲ ਜਾਂਦੇ ਹਨ। ਉਹ ਦਰਵਾਜ਼ਾ ਜਿਹੜਾ ਨਾ ਬਜਰ, ਜਿਹਨੂੰ ਕੋਈ ਖੋਲ ਨਹੀਂ ਸਕਦਾ, ਭਗਤ ਜੀ ਕਹਿੰਦੇ ਉਹ ਕਪਾਟ ਖੁੱਲ ਜਾਂਦਾ, ਉਹ ਦਰਵਾਜ਼ਾ ਗਿਆਨ ਦਾ ਖੁੱਲ ਜਾਂਦਾ, ਉਹ ਦਸਵਾਂ ਦਵਾਰ ਪ੍ਰਗਟ ਹੋ ਜਾਂਦਾ। ਜਦੋਂ ਸੱਚੇ ਗੁਰੂ ਦੇ ਨਾਲ ਇਹ ਮਨ ਵਿੱਝ ਜਾਂਦਾ, ਉਹਦੇ ਚਰਨਾਂ ਵਿੱਚ ਆ ਟਿਕਦਾ। ਭਗਤ ਜੁਗਤ ਮਤ ਸਤ ਕਰੀ, ਭਰਮ ਬੰਧਨ ਕਾਟ ਵਿਕਾਰ। ਭਗਤ ਭਗਤ ਜੀ ਅਖੀਰਲੀਆਂ ਤੁਕਾਂ ਵਿੱਚ ਬਚਨ ਕਰਦੇ ਹਨ, ਕਹਿੰਦੇ ਇਹੀ ਜੁਗਤੀ ਹੈ, ਇਹੀ ਪੰਥ ਹੈ। ਮਤ ਸਤ ਕਰੀ ਭਰਮ ਬੰਧਨ ਕਾਟ ਵਿਕਾਰ। ਕਹਿੰਦੇ ਭਰਮ ਜਿਹੜੇ ਹਨ ਟੁੱਟ ਜਾਂਦੇ ਹਨ, ਬੰਧਨ ਕੱਟੇ ਜਾਂਦੇ ਹਨ, ਵਿਕਾਰ ਜਿਹੜੇ ਖਤਮ ਹੋ ਜਾਂਦੇ ਹਨ। ਸੋਈ ਬਸ ਰਸ ਮਨ ਮਿਲੈ, ਗੁਣ ਨਿਰਗੁਣ ਏਕ ਵਿਚਾਰ। ਇਸ ਤਰ੍ਹਾਂ ਭਗਤ ਜੀ ਕਹਿੰਦੇ, ਹੇ ਪੰਡਤ ਜੀ, ਗੁਣ ਨਿਰਗੁਣ ਪ੍ਰਮਾਤਮਾ ਦੇ ਵਿੱਚ ਮਨੁੱਖ ਲੀਨ ਹੋ ਜਾਂਦਾ, ਗੁਣਵਾਨ ਹੋ ਜਾਂਦਾ। ਜਿਹੜਾ ਔਗਣਾਂ ਦਾ ਮਨ ਭਰਿਆ ਉਹ ਸਾਫ਼ ਹੋ ਕੇ ਗੁਣਵਾਨ ਬਣ ਜਾਂਦਾ ਮਨੁੱਖ। ਇੱਕ ਵਿਚਾਰ, ਇੱਕੋ ਹੀ ਇਹੀ ਵਿਚਾਰ ਹੈ। ਅਨਕ ਜਤਨ ਨਾ ਗ੍ਰਹਿ ਕੀਏ, ਕਾਟੀ ਨਾ ਕੱਟੇ ਭਰਮ ਫਾਸ। ਕਹਿੰਦੇ ਅਨੇਕਾਂ ਹੀ ਕਰਮ ਕਰਕੇ, ਯਤਨ ਕਰਕੇ ਦੇਖ ਲਏ, ਭਰਮ ਦੀ ਫਾਹੀ ਕੱਟੀ ਨਹੀਂ ਜਾ ਸਕਦੀ। ਇਹ ਭਰਮ ਦੀ ਫਾਹੀ ਨੂੰ ਇੱਕੋ ਹੀ ਤਰੀਕਾ ਕੱਟਣ ਦਾ, ਪ੍ਰੇਮ ਭਗਤ ਨਹੀਂ ਉਪਜੈ ਤਾਂ ਤੇ ਰਵਿਦਾਸ ਉਦਾਸ। ਕਹਿੰਦੇ ਪ੍ਰੇਮਾ ਭਗਤੀ ਦੇ ਨਾਲ ਹੀ ਇਹ ਫਾਹੀ ਕੱਟੀ ਜਾਂਦੀ ਹੈ। ਸੁੱਖ ਉਪਜਦਾ, ਦੁੱਖਾਂ ਦਾ ਨਾਸ ਹੁੰਦਾ। ਭਗਤ ਜੀ ਕਹਿੰਦੇ ਮੈਂ ਰਵਿਦਾਸ ਤਾਂ ਉਹਦੀ ਪ੍ਰੇਮਾ ਭਗਤੀ ਦੇ ਵਿੱਚ ਵਿੱਝਿਆ ਹੋਇਆ, ਪ੍ਰੇਮ ਭਗਤ ਨਹੀਂ ਉਪਜੈ ਤਾਂ ਤੇ ਰਵਿਦਾਸ ਉਦਾਸ। ਪਰ ਭਗਤ ਜੀ ਕਹਿੰਦੇ ਓਨਾ ਚਿਰ ਸਾਨੂੰ ਮਨ ਸਾਡਾ ਉਦਾਸ ਹੈ, ਚਿੱਤ ਉਦਾਸ ਹੈ, ਜਿੰਨਾ ਚਿਰ ਉਹ ਹਿਰਦੇ ਵਿੱਚ ਪ੍ਰੇਮ ਉਤਸ਼ਾਹ ਭਗਤੀ ਪ੍ਰਗਟ ਨਹੀਂ ਹੁੰਦੀ। ਇਹ ਭਗਤ ਜੀ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਇਹ ਸ਼ਬਦ ਦੀ ਵਿਚਾਰ ਸੰਪੂਰਨ ਹੁੰਦੀ ਹੈ। ਇਹ ਰਾਗ ਗੌੜੀ ਜਿਹੜਾ ਸੰਪੂਰਨ ਹੁੰਦਾ। ਅੱਗੇ ਆਸਾ ਰਾਗ ਆਰੰਭ ਕਰਦੇ ਨੇ ਮਹਾਰਾਜ। ਕੱਲ੍ਹ ਤੋਂ ਆਸਾ ਰਾਗ ਆਰੰਭ ਹੋਵੇਗਾ। ਤਿੰਨ ਸੌ ਸੈਂਤੀ ਅੰਗ ਤੋਂ ਆਸਾ ਰਾਗ ਦੀ ਆਰੰਭਤਾ ਹੁੰਦੀ ਹੈ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।